ਸਵਾਗਤ ਹੈ ਜੀ ਸਾਰਿਆਂ ਦਾ Punjabia da kitchen 'ਚ। ਤੇ ਅੱਜ ਆਪਾਂ ਬਣਾਵਾਂਗੇ ਜੀ ਆਲੂ ਗੋਭੀ, ਤੇ ਉਹਦੇ ਵਾਸਤੇ ਇੱਕ ਪਿਆਜ਼ ਲਿਆ ਹੋਇਆ, ਪਿਆਜ਼ ਨੂੰ ਬਰੀਕ ਕੱਟ ਕਰ ਲਵਾਂਗੇ, ਥੋੜਾ ਜਿਹਾ ਅਦਰਕ, ਥੋੜਾ ਜਿਹਾ ਲਸਣ ਪਾ ਲਵਾਂਗੇ, ਚਾਰ ਹਰੀਆਂ ਮਿਰਚਾਂ ਲਵਾਂਗੇ, ਇੱਕ ਟਮਾਟਰ ਤੇ ਨਾਲ ਹੀ ਧਨੀਆ ਪਾ ਕੇ ਇਹਨਾਂ ਨੂੰ ਪੀਸ ਕੇ ਇਹਨਾਂ ਦਾ ਮਸਾਲਾ ਤਿਆਰ ਕਰ ਲਵਾਂਗੇ। ਬਹੁਤ ਹੀ ਆਸਾਨ ਤਰੀਕੇ ਨਾਲ ਸਬਜ਼ੀ ਬਣ ਕੇ ਤਿਆਰ ਹੋ ਜਾਵੇਗੀ। ਗੈਸ ਉੱਪਰ ਕੜਾਈ ਰੱਖੀ, ਥੋੜਾ ਜਿਹਾ ਪਾਵਾਂਗੇ ਤੇਲ। ਤੇਲ ਤੁਸੀਂ ਆਪਣੇ ਹਿਸਾਬ ਦੇ ਨਾਲ ਪਾ ਸਕਦੇ, ਇੱਕ ਚਮਚ ਜੀਰਾ ਪਾ ਲਵਾਂਗੇ ਤੇ ਜਿਹੜਾ ਮਸਾਲਾ ਅਸੀਂ ਪੀਸ ਕੇ ਰੱਖਿਆ ਹੋਵੇ ਇਸ ਪਾ ਲਵਾਂਗੇ ਇਹਦੇ ਵਿੱਚ। ਮਸਾਲੇ ਨੂੰ ਭੁੰਨ ਲਵਾਂਗੇ। ਨਮਕ, ਗਰਮ ਮਸਾਲਾ, ਹਲਦੀ, ਕਸ਼ਮੀਰੀ ਲਾਲ ਮਿਰਚ ਪਾ ਕੇ, ਜਿਹਨੂੰ ਦੇਗੀ ਮਿਰਚ ਕਹਿੰਦੇ ਨੇ, ਉਹ ਪਾ ਕੇ ਅਸੀਂ ਮਿਕਸ ਕਰ ਲੈਣਾ ਮਸਾਲਿਆਂ ਨੂੰ। ਤੇ ਹੁਣ ਆਪਾਂ ਥੋੜ੍ਹਾ ਜਿਹਾ ਪਾਣੀ ਪਾ ਕੇ ਮਸਾਲਿਆਂ ਨੂੰ ਭੁੰਨ ਕੇ ਤਿਆਰ ਕਰ ਲਵਾਂਗੇ। ਇਸ ਤਰੀਕੇ ਨਾਲ ਗੋਭੀ ਬਹੁਤ ਵਧੀਆ ਬਣਦੀ ਹੈ। ਤੇ ਹੁਣ ਮਸਾਲੇ ਤੁਸੀਂ ਦੇਖ ਸਕਦੇ ਹੋ ਭੁੱਜ ਗਏ। ਤੇ ਹੁਣ ਅਸੀਂ ਗੋਭੀ ਨੂੰ ਪਾ ਲਵਾਂਗੇ। ਗੋਭੀ ਨੂੰ ਪਹਿਲਾਂ ਧੋ ਕੇ ਰੱਖਿਆ ਹੋਇਆ ਸੀ, ਨਾਲ ਹੀ ਅਸੀਂ ਆਲੂ ਪਾ ਲਵਾਂਗੇ। ਤੇ ਹੁਣ ਆਪਾਂ ਥੋੜ੍ਹਾ ਜਿਹਾ ਪਾਣੀ ਪਾ ਕੇ ਇਹਨੂੰ ਪਕਾ ਲਵਾਂਗੇ ਤੇ ਇਸ ਤਰੀਕੇ ਨਾਲ ਆਪਾਂ ਪਕਾਉਂਦੇ ਜਾਣਾ ਹੈ। ਤੇ ਤੁਸੀਂ ਦੇਖ ਸਕਦੇ ਹੋ ਸਾਡੀ ਗੋਭੀ ਆਲੂ ਬਣ ਕੇ ਤਿਆਰ ਹੋ ਚੁੱਕੇ ਨੇ ਬਹੁਤ ਹੀ ਆਸਾਨ ਤਰੀਕੇ ਨਾਲ। ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਸ਼ੇਅਰ ਵੀ ਕਰ ਦਿਓ। ਤੇ ਸਾਡੀ ਗੋਭੀ ਦੀ ਸਬਜ਼ੀ ਬਣ ਕੇ ਤਿਆਰ ਹੈ ਜੀ।